ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਨੇ ਆਨੰਦ ਕਾਰਜ ਤਹਿਤ ਹੋਏ ਵਿਆਹ ਨੂੰ ਕਾਨੂੰਨੀ ਮਾਨਤਾ ਦਿਵਾਉਣ ਦੇ ਲਈ ਭਾਈ ਕਾਹਨ ਸਿੰਘ ਨਾਭਾ ਆਦਿ ਵਿਦਵਾਨਾਂ ਦੀ ਰਾਏ ਲੈਣ ਤੋਂ ਬਾਅਦ 30 ਅਕਤੂਬਰ 1908 ਨੂੰ ਇਸ ਸੰਬੰਧੀ ਬਿੱਲ ਕੌਂਸਲ ਦੇ ਵਿੱਚ ਪੇਸ਼ ਕੀਤਾ ਸੀ। ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਦੇ ਮਹਿਲ ਦੇ ਵਿੱਚ 100 ਸਾਲ ਤੋਂ ਬਾਅਦ ਦੋ ਪਰਿਵਾਰਾਂ ਦੇ ਵੱਲੋਂ ਆਨੰਦ ਕਾਰਜ ਕਰਵਾਏ ਗਏ ਅਤੇ ਮਹਿਲ ਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ। ਇਹ ਵਿਆਹ ਬਿਲਕੁਲ ਸਾਦੇ ਢੰਗ ਦੇ ਨਾਲ ਕੀਤਾ ਗਿਆ ਅਤੇ ਇਸ ਦੇ ਵਿੱਚ ਰਾਜਸਥਾਨੀ ਕਲਾਕਾਰਾਂ ਨੇ ਖੂਬ ਮਨੋਰੰਜਨ ਕੀਤਾ। ਵਿਆਹ ਦੇ ਦੌਰਾਨ ਕੋਈ ਵੀ ਮਿਲਣੀ ਜਾਂ ਫਿਰ ਦਾਜ ਦਹੇਜ ਨਹੀਂ ਲਿਆ ਗਿਆ। ਇਸ ਮੌਕੇ ਤੇ ਲਾੜੇ ਨੇ ਕਿਹਾ ਕਿ ਸਾਡਾ ਮਨ ਸੀ ਕਿ ਮਹਾਰਾਜਾ ਰਿਪੁਦਮਨ ਸਿੰਘ ਦੇ ਮਹਿਲ ਦੇ ਵਿੱਚ ਅਸੀਂ ਆਨੰਦ ਕਾਰਜ ਕਰਵਾਈਏ ਅਤੇ ਇਹ ਸੁਪਨਾ ਅੱਜ ਮੇਰਾ ਸਾਕਾਰ ਹੋਇਆ।
ਹਾਂਜੀ, ਸਾਡੇ ਜਿਹੜੇ ਸੀਗੇ ਨਾ ਬਜ਼ੁਰਗ, ਨਰਾਇਣਗੜ੍ਹ ਤੰਬੂਆਂ ਪਿੰਡ ਤੋਂ ਸੀਗੇ, ਉਹ ਮਹਾਰਾਜਾ ਰਿਪੁਦਮਨ ਸਿੰਘ ਦੇ ਨਾਲ ਹਰ ਟਾਈਮ ਸੀਗਾ ਉਹਨਾਂ ਦਾ ਆਉਣਾ ਜਾਣਾ। ਇਹ ਮਹਾਰਾਜਾ ਰਿਪੁਦਮਨ ਸਿੰਘ ਨੇ ਹੀ ਆਨੰਦ ਕਾਰਜ ਦੀ ਜਿਹੜੀ ਰਸਮ ਸੀ ਉਹ ਸ਼ੁਰੂ ਕਰੀ ਸੀ। ਸਾਨੂੰ ਬਹੁਤ ਅੱਛਾ ਲੱਗ ਰਿਹਾ ਵੀ ਉਹਨਾਂ ਦੇ ਮਹਿਲ 'ਚ ਅੱਜ ਉਵੇਂ ਸਾਦੇ ਢੰਗ ਨਾਲ ਵਿਆਹ ਔਰ ਸਾਦੇ ਢੰਗ ਨਾਲ ਆਨੰਦ ਕਾਰਜ ਜਿਹੜੇ ਇੱਥੇ ਹੋਏ ਨੇ, ਸਾਨੂੰ ਬਹੁਤ ਅੱਛਾ ਲੱਗਾ। ਇੱਕ ਮੰਥ ਤੋਂ ਹੋ ਰਿਹਾ ਸੀ ਜੀ ਇਹ ਸਾਰਾ ਸਿਸਟਮ ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ, ਬਹੁਤ ਵਧੀਆ। ਔਰ ਵਾਹਿਗੁਰੂ ਨੇ ਵੀ ਸਾਨੂੰ ਮੌਸਮ ਇੰਨੇ ਖਰਾਬ ਦੇ ਵਿੱਚ ਵਧੀਆ ਮੌਸਮ ਦਿੱਤਾ ਤੇ ਸਾਰਾ ਸਹੀ ਢੰਗ ਨਾਲ ਪ੍ਰੋਗਰਾਮ ਹੋ ਗਿਆ।
ਦੇਖੋ, ਇਦਾਂ ਦੀ ਕੋਈ ਸੋਚ ਨਹੀਂ ਸੀ, ਪਰ ਪ੍ਰਮਾਤਮਾ ਨੇ ਮਿਹਰ ਕਰੀ, ਮੈਨੂੰ ਇਸ ਪਰਿਵਾਰ ਨਾਲ ਮਿਲਾਇਆ, ਮੇਰੇ ਇੱਥੇ ਆਨੰਦ ਕਾਰਜ ਹੋਏ। ਮੈਂ ਬਹੁਤ ਲਾਈਕ ਭਾਗਾਂ ਵਾਲਾ ਜੋ ਮੈਨੂੰ ਇਹ ਅਵਸਰ, ਖੁਸ਼ ਨਸੀਬ ਹਾਂ ਜੋ ਇੱਥੇ ਮੇਰੇ ਆਨੰਦ ਕਾਰਜ ਹੋਏ। ਸੋ ਛੋਟੇ ਹੁੰਦੇ ਤੋਂ ਸੁਣਦੇ ਆ ਰਹੇ ਸੀ ਮਹਾਰਾਜਾ ਹੀਰਾ ਸਿੰਘ ਬਾਰੇ, ਮਹਾਰਾਜਾ ਰਿਪੁਦਮਨ ਸਿੰਘ ਬਾਰੇ, ਆਨੰਦ ਕਾਰਜ ਬਾਰੇ, ਤਾਂ ਬਹੁਤ ਅੱਜ ਭਾਗਾਂ ਭਰਿਆ ਦਿਨ ਆ ਕਿ ਜੋ ਮੈਨੂੰ ਅੱਜ ਇੱਕ ਮੌਕਾ ਮਿਲਿਆ ਉਹਨਾਂ ਦੇ ਪਰਿਵਾਰ ਨਾਲ ਜੁੜ ਕੇ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਆਨੰਦ ਕਾਰਜ ਕਰਵਾਉਣ ਦਾ। ਕੁਛ ਕੁ 2 ਕੁ ਮਹੀਨੇ ਪਹਿਲਾਂ ਮਹਾਰਾਣੀ ਪ੍ਰੀਤੀ ਜੀ ਨਾਲ ਗੱਲ ਹੋਈ ਸੀ, ਤਾਂ ਉਹ ਬਹੁਤ ਖੁਸ਼ ਹੋਏ ਕਿ ਇੱਥੇ ਜੇ ਆਨੰਦ ਕਾਰਜ ਹੁੰਦੇ ਨੇ ਤਾਂ ਬਹੁਤ ਭਾਗਾਂ ਭਰਿਆ ਇਸ ਮਹਿਲ ਵਿੱਚ ਦੁਬਾਰਾ ਰੌਣਕਾਂ ਲੱਗਣਗੀਆਂ, ਦੁਬਾਰਾ ਖੁਸ਼ੀਆਂ ਆਉਣਗੀਆਂ। ਸੋ ਉਦੋਂ ਤੋਂ ਹੀ ਇਹ ਆਰੰਭ ਹੋਏ ਨੇ ਜਿੰਨੇ ਵੀ ਪ੍ਰੈਪਰੇਸ਼ਨ ਹੈਗੀਆਂ ਨੇ। 3-4 ਦਿਨ ਤੋਂ ਲਗਾਤਾਰ ਇੱਥੇ ਕੁਛ ਟੀਮਾਂ ਆ ਕੇ ਇਸ ਮਹਿਲ ਦੀ ਸਜਾਵਟ ਕਰ ਰਹੀਆਂ ਨੇ। ਤੁਸੀਂ ਦੇਖ ਹੀ ਰਹੇ ਹੋ ਕਿੱਡਾ ਵੱਡਾ, ਤਾਂ ਕਮ ਸੇ ਕਮ 3 ਦਿਨ ਲੱਗ ਗਏ ਉਹਨਾਂ ਨੂੰ ਸਾਰੇ ਮਹਿਲ ਨੂੰ ਸਜਾਉਣ ਵਾਸਤੇ।
ਬੜੇ ਆਪਣੇ ਆਪ ਨੂੰ ਭਾਗਸ਼ਾਲੀ ਮੰਨਦੇ ਆ, ਜਿਹੜੀ ਸਾਡੀ ਬੱਚੀ ਦੀ ਮੈਰਿਜ ਆ ਜਾਂ ਆਨੰਦ ਕਾਰਜ ਨੇ, ਉਹ ਇਸ ਪੁਰਾਤਨ ਮਹਿਲ ਦੇ ਵਿੱਚ ਸਾਨੂੰ ਕਰਵਾਉਣ ਦਾ ਮੌਕਾ ਮਿਲਿਆ। ਤੇ ਮਹਾਰਾਣੀ ਸਾਹਿਬਾ ਦੱਸ ਰਹੇ ਸੀ ਵੀ ਇਹ ਫਸਟ ਟਾਈਮ ਹੀ ਬਹੁਤ ਦੇਰ ਬਾਅਦ ਫੰਕਸ਼ਨ ਹੋ ਰਿਹਾ ਤੇ ਵੀ ਅਸੀਂ ਬਹੁਤ ਖੁਸ਼ ਆ ਤੇ ਅਸੀਂ ਆਪਣੇ ਆਪ ਲੱਕੀ ਫੀਲ ਕਰਦੇ ਹਾਂ ਤੇ ਬਹੁਤ ਖੁਸ਼ ਮਹਿਸੂਸ ਕਰਦੇ ਹਾਂ ਵੀ ਜਿਹੜਾ ਸਾਨੂੰ ਇੱਥੇ ਫੰਕਸ਼ਨ ਕਰਨ ਦਾ ਮੌਕਾ ਮਿਲਿਆ।
ਬਿਲਕੁਲ ਜੀ, ਜਿਵੇਂ ਪਹਿਲਾਂ ਸਾਨੂੰ ਪਾਠੀ ਸਿੰਘ ਸਾਹਿਬਾਨਾਂ ਨੇ ਦੱਸਿਆ ਸੀਗਾ ਵੀ ਆਨੰਦ ਕਾਰਜ ਮਹਾਰਾਜ ਸਾਹਿਬ ਨੇ ਇੱਥੇ ਸ਼ੁਰੂ ਕਰਵਾਈ ਸੀ ਤੇ ਉਸ ਤੋਂ ਬਾਅਦ ਦੁਬਾਰਾ ਪਤਾ ਨਹੀਂ ਬਹੁਤ 100 ਸਾਲ ਤੋਂ ਬਾਅਦ ਇੱਥੇ ਮੈਰਿਜ ਹੋ ਰਹੀ ਹੈ, ਇਹ ਆਨੰਦ ਕਾਰਜ ਦੁਬਾਰਾ ਹੋ ਰਹੇ ਨੇ ਤੇ ਬੜਾ ਅਸੀਂ ਮਤਲਬ ਕਿ ਵਿਲੱਖਣ ਤਰੀਕੇ ਨਾਲ ਜਿਹੜੇ ਮੈਰਿਜ ਹੋ ਰਹੀ ਹੈ, ਇਹਨੂੰ ਅਸੀਂ ਇੰਜੋਏ ਕਰ ਰਹੇ ਹਾਂ। ਨਾ ਕੋਈ ਡੀਜੇ, ਨਾ ਕੋਈ ਰੌਲਾ ਰੱਪਾ, ਬੜੇ ਖੂਬਸੂਰਤ ਮਾਹੌਲ ਦੇ ਵਿੱਚ ਲਾਈਟ ਮਿਊਜ਼ਿਕ, ਰਾਜਸਥਾਨੀ ਮਿਊਜ਼ਿਕ ਸੀਗਾ ਤੇ ਉੱਪਰ ਮਹਾਰਾਜ ਦਾ ਸਰੂਪ ਨਾਲ ਪੂਰੇ ਪ੍ਰਥਾ ਦੇ ਵਿੱਚ ਰਹਿ ਕੇ ਤੇ ਆਨੰਦ ਕਾਰਜ ਹੋਏ ਨੇ ਤੇ ਬੜਾ ਚੰਗਾ ਲੱਗਿਆ। ਮੈਂ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਦਾਂ ਦੀ ਜਗ੍ਹਾ ਨੂੰ ਆਪਾਂ ਨੂੰ ਵੈਡਿੰਗਸ ਦੇ ਵਾਸਤੇ ਪਲਾਨ ਕਰਨਾ ਚਾਹੀਦਾ ਤੇ ਵੀ ਬੜਾ ਇੱਕ ਸਕੂਨ ਜਿਹੜਾ ਮਿਲਦਾ ਨਾ ਵੱਖਰੇ ਤਰ੍ਹਾਂ ਦਾ ਤੇ ਇੱਕ ਸ਼ਾਂਤੀ ਆ, ਉਹ ਹੋਰ ਜਿਹੜੇ ਜਿੱਥੇ ਵੀ ਅਸੀਂ ਜਾਂਦੇ ਆ ਪੈਲਸਾਂ ਵਗੈਰਾ ਦੇ ਵਿੱਚ, ਉੱਥੇ ਨਹੀਂ ਹੈਗੇ।
ਦਿਓਰ ਦੀ ਆ ਤੇ ਅਸੀਂ ਸੋਚਦੇ ਹਾਂ ਅਸੀਂ ਬਹੁਤ ਹੀ ਭਾਗਾਂ ਵਾਲੇ ਆ, ਸਾਨੂੰ ਇੰਨਾ ਸੋਹਣਾ ਸੁਹੱਬ ਵੇਲਾ ਮਿਲਿਆ, ਪਰਮਾਤਮਾ ਦੀ ਮਿਹਰ ਹੋਈ। ਜਿਹੜੇ ਉਹ ਆਨੰਦ ਕਾਰਜ ਸੀ, ਉਹ ਇੱਕ ਹੀ ਅਲੱਗ ਮਾਹੌਲ ਸੀਗਾ। ਮਤਲਬ ਕਿ ਆਮ, ਮਤਲਬ ਕਿ ਕਿਤੇ ਆਪਾਂ ਪੈਲੇਸ 'ਚ ਉਹ ਫੀਲ ਉਹਨਾਂ ਚੀਜ਼ਾਂ ਨੂੰ ਕਰ ਨਹੀਂ ਸਕਦੇ ਹੈਗੇ। ਮਹਿਲ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਡੈਕੋਰੇਟ ਕਰਿਆ ਗਿਆ ਹੈਗਾ, ਪੁਰਾਣਾ ਹੈਰੀਟੇਜ ਲੁੱਕ ਦਿੱਤੀ ਗਈ ਆ। Everything is so good, we are so happy. ਮੈਂ ਸੋਚਦੀ ਹਾਂ ਚੀਜ਼ਾਂ ਦੁਬਾਰਾ ਤੋਂ ਹੋਣੀਆਂ ਚਾਹੀਦੀਆਂ ਹਨ। Thank you so much.
जी, जैसा महल को देख रहे हैं कि एक दुल्हन की तरह सजा हुआ है, मुझे लगता है इतने सालों बाद जब यहाँ पे आनंद कारज हुआ है तो जैसे महल में वापस जान आ गई है। और उससे बड़ी बात यह है, जो यहाँ पे आनंद कार्य जिसका हुआ है, उन्होंने दोनों परिवारों ने आपस में जो महाराजा हीरा सिंह जी के रूल्स थे कि कोई डाउरी ना ले, कोई ऐसे मिलनी ना हो, उसी तरह से करा है। इसमें कोई डाउरी नहीं ली, कोई मिलनी नहीं, सिर्फ माला पहना के मिलनी हुई है। तो ये देख के मुझे और ज़्यादा खुशी हुई है। ये आगे वाली जनरेशन या सीखने के लिए है कि जो डाउरी के नहीं लेना चाहिए या डाउरी के अगेंस्ट चलना चाहिए, इन लोगों ने बहुत अच्छे से उसको फॉलो किया है। बहुत खुशी है। बहुत खुशी है जी, बहुत खुशी है देख के। और दोनों नए जोड़े को गुरु साहब अपना आशीर्वाद रखे उनके सर पे, खूब अच्छी ज़िंदगी निकले उनके दोनों की, खूब प्रेम बना रहे दोनों के बीच में।